ਆਹ ਦੇਖੋ ਯਾਰ ਬਾਈ, ਸਭ ਤੋਂ ਕੰਮ ਔਖਾ ਆ ਯਾਰ, ਜਿਹੜਾ ਬਟਨ ਵਾਲੇ ਫੋਨ 'ਚ ਕਿਸੇ ਨੂੰ ਨਾਂ ਭਰ ਕੇ ਦੇਣਾ, ਉਹ ਵੀ ਪੰਜਾਬੀ 'ਚ। ਹੁਣ ਅੱਖਰਾਂ ਦਾ ਨਹੀਂ ਪਤਾ ਲੱਗਦਾ ਕਿੱਥੋਂ ਭਰੀਏ। ਸਾਨੂੰ ਹੁਣ ਕੱਕਾ ਨਹੀਂ ਲੱਭਦਾ, ਹੁਣ ਕਿੱਥੋਂ ਕੱਕਾ ਲੱਭੀਏ? ਕਿੱਥੇ ਕੱਕਾ?
ਕੱਕਾ ਆਵੇ ਪਿਆ ਪਹਿਲੇ ਨੰਬਰ ਤੇ ਤਾਂ।
ਹਾਂ, ਹੁਣ ਕੱਕਾ ਤਾਂ ਲੱਭ ਗਿਆ। ਹੁਣ ਦੂਜੇ ਅੱਖਰ।
ਸਿਹਾਰੀ ਕਿੱਥੋਂ ਲੱਭਾਂ?
ਓਏ, ਇਹ ਤੇ ਹੋਊ, ਇਹ ਤੇ ਦੋ ਤੇ ਲੈ ਕੇ, ਦੋ ਤੇ, ਦੋ ਤੇ ਵੇਖੀਂ।
ਨਹੀਂ।
ਓਏ, ਹੋਊਗੀ, ਬਟਨ ਨੱਪ ਹੋਵਾ। ਨੱਪ, ਨੱਪ ਯਾਰ, ਖੜ ਜਾ।
ਨਹੀਂ, ਇੱਥੇ ਨਹੀਂ।
ਆ ਸੱਚ, ਟੀ ਤੇ ਚੱਲ, ਟੀ ਤੇ, ਟੀ ਤੇ। ਮੇਰਾ ਨਾਂ ਭਰਿਆ ਸੀ ਅੱਗੇ ਸੀ ਆਪਾਂ, ਬੜਾ ਔਖਾ ਭਰਿਆ।
ਆਵੇ ਪਈ, ਆਵੇ।
ਹਾਂ, ਟੀ ਤੇ ਮਿਲ ਗਈ ਨਾ?
ਖੜ ਜਾ, ਮਿਲ ਤਾਂ ਗਈ ਆ, ਪਰ ਹਜੇ ਲੱਗੀ ਨਹੀਂ।
ਟੀ ਆਵੇ ਲੱਗ ਗਈ।
ਲੱਗ ਗਈ।
ਹਾਂ, ਕੁੱਲ।
ਹੁਣ ਦੱਦਾ। ਨਹੀਂ, ਨਹੀਂ, ਏਡਾ ਵੱਡਾ ਨਹੀਂ ਭਰਦਾ ਉਹਦਾ, ਬਸ ਫਿਰ ਪਰੇ ਖੜੇ ਆ।
ਕਿੰਦਾ ਭਰ ਦੇ। ਦੂਜਾ ਵੱਡਾ ਨਾਂ ਤਾਂ ਭਰਨ ਲੱਗੇ ਸਾਰਾ ਦਿਨ ਛਿਪ ਜੂ। ਨਹੀਂ, ਉਹ ਤਾਂ ਭਰਤਾ ਤਾਂ ਆ, ਕਿੰਦਾ ਭਰ ਦੇ ਹੁਣ। ਜੇ ਤਾਂ ਹੀ ਭਰਨ ਲੱਗ ਗਏ ਨਾਂ ਕੁਲਵਿੰਦਰ, ਫਿਰ ਤਾਂ ਦਿਨ ਛਿਪ ਜੂ ਸਾਨੂੰ।
ਟਿੱਪੀ ਕਿੱਥੇ ਆ?
ਹੁਣ ਦੇਖੋ, ਸਾਨੂੰ ਪੀ ਨਹੀਂ ਲੱਭਦੀ।
ਟਿੱਪੀ।
ਟਿੱਪੀ ਹੁਣ ਕਿੱਥੇ ਆ ਟਿੱਪੀ? ਇਹ ਟਿੱਪੀ ਇੱਧਰ ਉੱਧਰ ਹੋਊਗੀ। ਉਹ ਥੱਲੇ ਜ਼ੀਰੋਆਂ 'ਚ ਵੇਖ, ਜ਼ੀਰੋ 'ਚ ਵੇਖੀਂ। ਚਲੋ ਸੇਵਕਾ, ਤੇਰਾ ਕੰਮ ਖਤਰੇ ਵਾਲਾ ਹੀ ਆ।
ਖਤਰੇ ਵਾਲਾ।